ਦੋਸਤੋ, ਮਾਨਸਾ ਜ਼ਿਲ੍ਹੇ ਦਾ ਪਿੰਡ ਜਵਾਹਰਕੇ ਬੈਠੇ ਆ। ਇਹ ਜੋ ਮਾਤਾ ਤੁਸੀਂ ਵੇਖ ਰਹੇ ਹੋ, ਇਹਦਾ ਪਤੀ ਵੀ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਦੋ ਨੌਜਵਾਨ ਬੇਟੇ ਇਸ ਦੁਨੀਆ ਤੋਂ ਚਲੇ ਗਏ, ਇਕੱਲੀ ਰਹਿ ਗਈ, ਸਹਾਰਾ ਕੋਈ ਨਹੀਂ ਹੈਗਾ। ਹੁਣ ਇਹ ਖੁਦ ਬਿਮਾਰ ਰਹਿੰਦੀ ਹੈ, ਇਲਾਜ ਦੇ ਕਰ- ਚੱਲ ਰਿਹਾ, ਹਰ ਮਹੀਨੇ ਪੰਜ ਹਜ਼ਾਰ ਰੁਪਏ ਦੀ ਦਵਾਈ ਆਉਂਦੀ ਹੈ। ਰਾਸ਼ਨ ਬਿਨਾਂ ਵੀ ਬਹੁਤ ਔਖਾ ਕਹਿਣਾ ਹੈ, ਕਈ ਵਾਰ ਤਾਂ ਇੱਕ ਵਕਤ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ, ਕਿਉਂਕਿ ਕੋਈ ਸਹਾਰਾ ਨਹੀਂ ਗਾ, ਜੋ ਸਾਰਾ ਪਰਿਵਾਰ ਸੀ ਚਲਾ ਗਿਆ। ਇਹ ਪਿੱਛੇ ਜੋ ਦੇਖ ਸਕਦੇ ਹੋ, ਇਹ ਸ਼ੈੱਡ ਹੈਗਾ। ਇਹਨਾਂ ਨੇ ਇੱਕ ਕਮਰਾ ਬਣਾਇਆ ਸੀਗਾ, ਕਮਰੇ 'ਚ ਪਲਸਤਰ ਜੋ ਫਰਸ਼ ਸੀਗਾ ਉਹ ਰਹਿੰਦਾ ਸੀਗਾ ਤੇ ਉਹ ਦੂਸਰਾ ਕਮਰਾ ਸੀਗਾ ਉਹ ਵੀ ਅਧੂਰਾ ਪਿਆ। ਇਹਦੇ ਧੀ ਜਵਾਈ ਇਹਨਾਂ ਕੋਲ ਆ ਕੇ ਰਹਿਣ ਲੱਗ ਗਏ, ਇਹਨਾਂ ਨੇ ਅੱਧਾ ਘਰ ਉਹਨਾਂ ਨੂੰ ਦੇ ਦਿੱਤਾ ਹੈ। ਹੁਣ ਇਹਨਾਂ ਦੇ ਜੋ ਫਲੱਸ਼ ਬਾਥਰੂਮ ਤੁਹਾਨੂੰ ਵਿਖਾ ਦਿੰਦੇ ਆ, ਬਣੇ ਹੋਏ ਨੇ, ਉਹ ਵੀ ਸਹਿਯੋਗੀ ਸੱਜਣਾ ਨੇ ਕਿਸ ਨੇ ਬਣਾ ਕੇ ਦਿੱਤੇ ਸੀਗੇ। ਇੱਕ ਤਾਂ ਉਹ ਪਲਾਸਟਰ ਕਰਨੇ ਆ ਤੇ ਇੱਕ ਜਿਹੜਾ ਹੈਗਾ ਕਮਰਾ ਗਾ, ਕਮਰੇ 'ਚ ਫਰਸ਼ ਲਾਉਣਾ। ਹਾਂਜੀ, ਦੱਸੋ ਕੀ ਕੀ ਆਪਣਾ ਤੁਸੀਂ ਮੰਗ ਕਰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਇੱਕ ਤਾਂ ਜੀ ਕਮਰੇ 'ਚ ਫਰਸ਼ ਲਵਾ ਦਿਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਇੱਕ ਵਾਸ਼ਰੂਮ ਹੋਣੀ, ਇੱਕ ਮੇਰਾ ਗੋਡਿਆਂ ਦਾ ਕਰਮ ਕਰਕੇ ਬੈਠਿਆ ਨਹੀਂ ਜਾਂਦਾ, ਵੀ ਮੈਨੂੰ ਸ਼ੀਟ ਦੂਜੀ ਹੋ ਜੇ।
ਹੂੰ
ਤੇ ਇੱਕ ਮੇਰੀ ਦਵਾਈ ਜੀ ਪੰਜ ਹਜ਼ਾਰ ਦੀ ਦਵਾਈ ਕਹਿੰਦੇ ਨੇ ਕਿ ਲੁਧਿਆਣੇ ਤੋਂ ਵੀ ਉੱਥੋਂ ਸ਼ੁਰੂ ਹੋਊਗੀ।
ਹੂੰ
ਤੇ ਵੀ ਮੈਂ ਕਹਿੰਦੀ ਹਾਂ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ, ਉਹ ਵੀ ਦਿਹਾੜੀ ਜੋਤੇ ਵਾਲਾ ਵਿਚਾਰਾ, ਉਹ ਤਾਂ ਮੈਂ ਕੱਲੀ ਦੀ ਮਾਰੀ ਨੇ ਰੱਖ ਲਿਆ ਵੀ ਮੈਂ ਬਿਮਾਰ ਟਮਾਂ ਰਹਿਨੀ ਕਰਕੇ।
ਹੂੰ
ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮਾੜੀ ਸਹਾਇਤਾ ਦੇ ਦਿਆ ਕਰੋ ਮੈਨੂੰ।
ਅੱਛਾ, ਫਲੱਸ਼ 'ਚ ਸੀਟ ਲਵਾਉਣੀ ਆ ਦੂਜੀ ਤੇ ਕਮਰੇ 'ਚ ਫਰਸ਼ ਰਹਿੰਦਾ ਹੈਗਾ।
ਹਾਂਜੀ। ਹਾਂਜੀ, ਇੱਕ ਕਮਰੇ 'ਚ ਫਰਸ਼ ਰਹਿੰਦਾ ਗਾ ਤੇ ਵਾਸ਼ਰੂਮ ਪਲੱਸ ਉਹ ਕਰਨ ਵਾਲੇ ਆ।
ਅੱਛਾ, ਤੁਹਾਡੇ ਘਰ ਵਾਲੇ ਦੀ ਮੌਤ ਹੋਈ ਨੂੰ ਕਿੰਨੇ ਸਾਲ ਹੋਏ?
ਇਹਨਾਂ ਨੂੰ ਬਾਰਾਂ ਸਾਲ ਹੋ ਗਏ ਜੀ।
ਅੱਛਾ ਜੀ, ਤੇ ਮੁੰਡੇ ਕਿ ਹਾਂਜੀ।
ਬੇਟੇ ਬੇਟੇ ਨੂੰ ਹੋ ਗਏ ਜੀ ਸੱਤ ਸਾਲ ਇੱਕ ਨੂੰ, ਇੱਕ ਨੂੰ ਚਾਰ ਛੇਵਾਂ ਸਾਲ ਲੱਗ ਗਿਆ ਜੀ।
ਹੂੰ ਅੱਛਾ, ਕਿੰਨੇ ਮੁੰਡੇ ਸੀ ਤੁਹਾਡੇ?
ਦੋ ਬੇਟੇ ਸੀ ਜੀ।
ਦੋਨਾਂ ਦੀ ਡੈਥ ਹੋਈ?
ਹਾਂਜੀ, ਦੋਨਾਂ ਦੀ।
ਅੱਛਾ, ਤੇ ਹੁਣ ਖੁਦ ਤੁਸੀਂ ਬਿਮਾਰ ਰਹਿੰਦੇ ਹੋਗੇ?
ਹਾਂਜੀ, ਮੈਂ ਬਿਮਾਰ ਰਹਿੰਦੀ ਹਾਂ ਹੁਣ। ਮੈਂ ਤਾਂਹੀਓ ਜਮਾਈ ਤੇ ਧੀ ਰੱਖੇ ਹੋਏ ਨੇ ਉਰੇ।
ਹੂੰ
ਮੇਰੇ ਤੋਂ ਆਪ ਤੋਂ ਬੈਠ ਕੇ ਉੱਠਿਆ ਵੀ ਨਹੀਂ ਸੀ ਜਾਂਦਾ, ਗੋਡੇ ਵਾਲੇ ਦੁਖਦੇ ਨੇ।
ਹੂੰ ਹੂੰ
ਹੁਣ ਕਹਿੰਦੇ ਵੀ ਲੁਧਿਆਣੇ ਦਿਖਾਉਣਾ ਗਾ, ਉੱਥੇ ਪੰਜ ਹਜ਼ਾਰ ਰੁਪਈਆ ਦਵਾਈ ਦਾ ਹਰ ਮਹੀਨੇ ਲੱਗਿਆ ਕਰੂਗਾ।
ਉੱਥੇ ਕਾਹਦੀ ਦਾ ਇਲਾਜ ਸ਼ੁਰੂ ਕਰਾਉਣਾ ਸੀ?
ਵੀ ਉੱਥੇ ਨਾ ਤਾਂ ਟੈਸਟ ਹੋਇਆ ਕਰਨਗੇ।
ਅੱਛਾ, ਹੁਣ ਗੋਡਿਆਂ ਦੀ ਦਵਾਈ ਸ਼ੁਰੂ ਕਰਾਉਣੀ ਉੱਥੋਂ?
ਹਾਂਜੀ, ਨਾ ਇਹ ਟੈਸਟ ਹੋਣਗੇ ਨਾ ਇਹ ਦਵਾਈ ਦੇ, ਵੀ ਗੋਡਿਆਂ ਦੀ ਸ਼ੁਰੂ ਉੱਥੋਂ ਹੋਊਗੀ।
ਅੱਛਾ ਅੱਛਾ, ਤੇ ਇੱਕ ਰਾਸ਼ਨ ਵਾਸਤੇ ਤੁਸੀਂ ਕਹਿ ਰਹੇ ਸੀ?
ਹਾਂਜੀ। ਹਾਂਜੀ, ਇੱਕ ਮੈਨੂੰ ਰਾਸ਼ਨ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਦੇ ਵੀ ਬੱਚੇ ਨਿਆਣੇ ਨੇ ਵਿਚਾਰੇ ਦੇ, ਦਿਹਾੜੀ ਜੋਤੇ ਵਾਲਾ ਗਾ, ਵੀ ਰਾਸ਼ਨ ਦੇ ਦਿਆ ਕਰੋ ਹਰ ਮਹੀਨੇ ਮਹੀਨੇ।
ਹੂੰ ਅੱਛਾ।
ਹਾਂਜੀ। ਅੱਗੇ ਤਾਂ ਮੈਂ ਮਾੜਾ ਮੋਟਾ ਹੱਥ ਵਟਾਉਂਦੀ ਸੀ, ਹੁਣ ਮੇਰੇ ਤੋਂ ਵਟਾਇਆ ਨਹੀਂ ਜਾਂਦਾ।
ਦੋਸਤ ਠੀਕ ਹੈ ਜੀ।
ਹਾਂਜੀ।
ਦੋਸਤੋ, ਕਿਸੇ ਦਾ ਕਿਸ ਤੋਂ ਮੰਗਣ ਨੂੰ ਜੀ ਨਹੀਂ ਕਰਦਾ, ਪਰ ਕਈ ਵਾਰੀ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ, ਘਰ ਹੀ ਖਾਲੀ ਹੋ ਗਿਆ, ਇਕੱਲੇ ਹੀ ਰਹਿ ਗਈ, ਘਰ ਵਾਲਾ ਚਲਾ ਗਿਆ, ਮੁੰਡੇ ਚਲੇ ਗਏ। ਸੋ ਹੁਣ ਤਾਂ ਰਾਸ਼ਨ ਦੀ ਵੀ ਬਹੁਤ ਜ਼ਰੂਰਤ ਹੈ ਅਤੇ ਇੱਕ ਜਿਹੜਾ ਇਹਨਾਂ ਦਾ ਥੋੜ੍ਹਾ ਬਹੁਤਾ ਕੰਮ ਅਧੂਰਾ ਪਿਆ ਫਲੱਸ਼ ਬਾਥਰੂਮ ਵਾਲਾ ਅਤੇ ਕਮਰੇ 'ਚ ਫਰਸ਼ ਵਾਲਾ, ਤਾਂ ਉਸ ਲਈ ਸਹਿਯੋਗ ਕਰਨਾ। ਜਿਹੜੇ ਵੀ ਵੀਰ ਦੋਸਤ ਮਿੱਤਰ ਨੂੰ ਫੋਨ ਨੰਬਰ ਚਾਹੀਦਾ ਹੋਇਆ, ਆਪਾਂ ਇਹਨਾਂ ਦਾ ਫੋਨ ਨੰਬਰ ਤੁਹਾਨੂੰ ਦੇ ਦਾਂਗੇ, ਤੁਸੀਂ ਇਹਨਾਂ ਨਾਲ ਇਹਨਾਂ ਦੇ ਫੋਨ 'ਤੇ ਸਿੱਧੇ ਤੌਰ 'ਤੇ ਵੀ ਗੱਲ ਕਰ ਸਕਦੇ ਹੋ।